ਘਰੋਂ ਫੋਨ ਆਉਂਦਾ ਯਾਰ, ਮੈਂ ਫੋਨ ਤਾਂ ਚੱਕਣਾ ਹੀ ਆ।
ਵੇ ਘਰੋਂ ਤੂੰ ਗੱਡੀ ਭੰਨ ਦੇਂਗਾ?
ਲੈ ਮੈਂ ਕਿਹਾ ਗੱਡੀ ਭੰਦੇ, ਤੂੰ ਕੈਮਰਾ ਲਿਆਉਂਗਾ ਭਾਈ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਕੈਮਰੇ ਕੁਮਰੇ ਨੂੰ ਹੱਥ ਨਾ ਲਾਈ ਫਾਲਤੂ ਦਾ, ਸਮਝ ਗਿਆ ਨਾ?
ਜਾ ਯਾਰ। ਲੈ ਫਿਰ ਤੂੰ ਕਹਿ ਮੇਰੇ ਮੂੰਹ ਨੂੰ ਕੈਮਰਾ ਕਰਦਾ ਯਾਰ।
ਮਾਈਕ ਨਾ ਤੇਰੇ ਮੂੰਹ ਨਹੀਂ ਕਰਾਂਗਾ, ਤੂੰ ਅਗਲੇ ਨੁਕਸਾਨ ਕਿਉਂ ਕੀਤਾ ਈ? ਤਮੀਜ਼ ਹੈਗੀ ਗੱਲ ਕਰਨ ਦੀ?
ਹੈਗੀ ਆ ਭਾਈ, ਮੇਰੀ ਗੱਲ ਸੁਣ ਲੈ, ਮੂੰਹ ਨਾਲ ਗੱਲ ਕਰਨੀ ਨਾ ਮੂੰਹ ਨਾਲ ਕਰ, ਕੈਮਰਾ ਨਹੀਂ।
ਕਿੰਨੀ ਤਮੀਜ਼ ਆ? ਧੱਕਾ ਕਰਦਾ, ਧੱਕਾ ਕਰਦਾ, ਮੂੰਹ ਨਾਲ ਹੀ ਗੱਲ ਕਰ ਰਿਹਾ, ਧੱਕਾ ਕਰ ਰਿਹਾ।
ਬਣਾ ਬਣਾਈ ਚੱਲ ਫਿਰ।
ਮੂੰਹ 'ਚ ਕੀ ਪਾਇਆ ਈ? ਮੂੰਹ 'ਚ ਕੀ ਪਾਇਆ ਈ?
ਚਲੋ ਹਾਏ, ਜਦੋਂ ਮੈਂ ਬ੍ਰੇਕ ਮਾਰੇ ਨਾ, ਇੱਕ ਪਰਲੀ ਸਾਈਡ ਗੱਡੀ ਆਉਂਦੀ ਸੀ, ਇਹਨਾਂ ਨੇ ਇੱਧਰ ਨੂੰ ਮੁੜਨਾ ਸੀ, ਤੇਜ਼ ਆਉਂਦਾ ਸੀ, ਇਹਨਾਂ ਨੇ ਇੱਕਦਮ ਬ੍ਰੇਕ ਮਾਰਤੇ।
ਤੁਸੀਂ ਪਿੱਛੋਂ ਆ ਰਹੇ ਸੀਗੇ
ਮੈਂ ਪਿੱਛੇ ਆਉਂਦਾ ਸੀ
ਬਾਈ, ਕਿਹੜੀ ਸਾਈਡ ਤੇ ਜਾ ਰਿਹਾ ਸੀਗਾ?
ਬਾਈ ਆਪਣੀ ਮੈਂ ਭਾਜੀ ਉਹ ਸਾਈਡ ਤੇ ਜਾ ਰਿਹਾ ਹਾਂ, ਇਹਨੇ ਸਵਾਰੀਆਂ ਵਹਿੰਦੇ ਵਹਿੰਦੇ ਨੇ ਨਾ ਬ- ਗੱਡੀ ਪਿੱਛੋਂ ਲੈ ਕੇ ਮਾਰੀ ਆ।
ਹਾਂ, ਤੁਹਾਡੀ ਕੰਡਕਟਰ ਸਾਈਡ ਤੋਂ ਲੱਗੀ ਗੱਡੀ ਸਾਈਡ ਹੋ ਕੇ।
ਸਾਡੀ ਗੱਡੀ ਕੰਡਕਟਰ ਸਾਈਡ ਤੋਂ ਲੱਗੀ ਆ, ਡਰਾਈਵਰ ਸਾਈਡ ਤੋਂ ਲੱਗੀ ਆ। ਮੈਂ ਆਪਣੀ ਲਾਈਨ 'ਚ ਜਾ ਰਿਹਾ ਹਾਂ, ਹਾਲੇ ਇੰਡੀਕੇਟਰ ਦਿੰਦਾ ਹੋਇਆ।
ਹੂੰ ਮਤਲਬ ਇਹਨਾਂ ਨੇ ਸਵਾਰੀ ਦੇ ਲਾਲਚ 'ਚ ਠੋਕਤਾ ਬੰਦਾ।
ਮੈਨੂੰ ਆਹ ਨਹੀਂ ਮੈਂ ਕਹਿ ਸਕਦਾ ਕਿ ਲਾਲਚ ਠੋਕਿਆ ਕਿੰਨਾ, ਇਹਨੇ ਬ੍ਰੇਕ ਨਹੀਂ ਮਾਰੀ। ਇਹ ਮੌਕੇ ਤੇ ਔਨ the spot break ਮਾਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈ ਨਾ, ਪੁੱਠੀ ਸਿੱਧੀ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਹੀ ਪਤਾ ਨਹੀਂ ਵੱਲ ਆ ਗਿਆ, ਮਾਸ ਪਾਟ ਗਿਆ, ਕੀ ਆ।
ਅੱਛਾ,
ਹੁਣ ਉਹਦਾ ਐਕਸਰੇ 'ਚ ਪਤਾ ਲੱਗੇਗਾ। ਨਹੀਂ ਤਾਂ ਅੰਦਰ ਗੱਡੀ ਖੋਲ ਕੇ ਵੇਖ ਲਓ, ਅਗਰ ਮਾਸੀ ਜੀ ਨੇ ਝੀੜ ਗੱਡੀ ਤੇ ਆਈ ਹੋਏ ਤੇ ਲੱਤ ਟੁੱਟ ਗਈ ਗੱਡੀ 'ਚ ਬੈਠੇ ਦੀ।
ਭਾਜੀ, ਟਾਕੀ ਖੁੱਲ ਗਈ ਇੱਕਦਮ। ਜਦੋਂ ਬ੍ਰੇਕ ਮਾਰੇ ਨਾ, ਮੇਰਾ ਭਾਰ ਟਾਕੀ ਤੇ ਆ ਗਿਆ, ਟਾਕੀ ਖੁੱਲ ਗਈ ਇੱਕਦਮ। ਸਾਰੀਆਂ ਸਵਾਰੀਆਂ ਮੈਂ ਬਹੁਤ ਜੋ ਮੈਂ ਬਚਾਇਆ ਬਹੁਤ ਆ, ਪਰ ਇਹ ਬਚੇ ਨਹੀਂ ਹੈਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਬਸਤੀ ਯੋਧੇਵਾਲ ਤੋਂ ਪਿੱਛੇ ਅਸੀਂ ਕਾਕੋਵਾਲ ਰੋਡ ਦੇ ਉੱਤੇ ਮੌਜੂਦ ਆ, ਜਿੱਥੇ ਇੱਕ ਆਈ ਟਵੰਟੀ ਕਾਰ ਤੁਹਾਨੂੰ ਦਿਖ ਰਹੀ ਹੋਣੀ ਆ, ਜੋ ਆਪਣੀ ਸਾਈਡ ਤੇ ਜਾ ਰਹੀ ਸੀ, ਜਿਹਦੀ ਇੱਕ ਫੇਂਟ ਹੁੰਦੀ ਆ, ਉਹ ਬੱਸ ਦੇ ਨਾਲ ਫੇਂਟ ਹੁੰਦੀ ਆ। ਲੇਕਿਨ ਆ ਬੱਸ ਦਾ ਕੰਡਕਟਰ ਹੈ, ਗੱਲਬਾਤ ਕਰਦੇ ਆ। ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਂ ਆਕਾਸ਼।
ਕੀ ਹੋਇਆ ਕੀ ਆਕਾਸ਼?
ਬਾਈ ਮੈਨੂੰ ਕੁੱਖ ਨਹੀਂ ਬਾਈ, ਮੈਨੂੰ ਕੁੱਖ ਪਤਾ ਹੀ ਨਹੀਂ।
ਨਾ ਦੱਸ ਤਾਂ ਦੇ ਯਾਰ, ਮੇਰਾ ਭਰਾ ਕੰਡਕਟਰ ਹੈ, ਕੰਡਕਟਰ ਹੈ ਤੇ ਗੱਡੀ ਕੌਣ ਚਲਾ ਰਿਹਾ ਸੀ?
ਹਾਂ ਇੱਕ ਸੈਕਿੰਡ ਬਾਈ, ਉਹ ਪਿਆ ਬਾਈ, ਉਹ ਪਿਆ ਯਾਰ।
ਡਰਾਈਵਰ ਕਿੱਥੇ ਆ? ਹੈਂ? ਨਾ ਨਾ, ਐਦਾਂ ਨਾ ਗੱਲ ਕਰ ਮੇਰਾ ਭਰਾ।
ਮੇਰੀ ਯਾਰ ਬਾਈ ਘਰੋਂ ਫੋਨ ਆਉਂਦਾ ਯਾਰ, ਮੈਂ ਫੋਨ ਤਾਂ ਚੱਕਣਾ ਹੀ ਆ।
ਵੇ ਘਰੋਂ ਤੂੰ ਗੱਡੀ ਭੰਨ ਦੇਂਗਾ?
ਲੈ ਮੈਂ ਕਿਹਾ ਗੱਡੀ ਭੰਦੇ, ਤੂੰ ਕੈਮਰਾ ਲਿਆਉਂਗਾ ਭਾਈ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਕੈਮਰੇ ਕੁਮਰੇ ਨੂੰ ਹੱਥ ਨਾ ਲਾਈ ਫਾਲਤੂ ਦਾ, ਸਮਝ ਗਿਆ ਨਾ?
ਜਾ ਯਾਰ। ਲੈ ਫਿਰ ਤੂੰ ਕਹਿ ਮੇਰੇ ਮੂੰਹ ਨੂੰ ਕੈਮਰਾ ਕਰਦਾ ਯਾਰ।
ਮਾਈਕ ਨਾ ਤੇਰੇ ਮੂੰਹ ਨਹੀਂ ਕਰਾਂਗਾ, ਤੂੰ ਅਗਲੇ ਨੁਕਸਾਨ ਕਿਉਂ ਕੀਤਾ ਈ?
ਇੱਕ ਸੈਕਿੰਡ ਬਾਈ, ਉੱਧਰ ਗੱਲ ਕਰਦਾ ਨਾ ਮੈਂ ਫਿਰ ਤੂੰ ਮੇਰੀ ਗੱਲ ਸੁਣ, ਮੇਰੀ ਫਿਰ ਬਾਂਹ ਨਹੀਂ ਫੜਨੀ ਹੋਗੀ।
ਗੱਲ ਕਰ ਫਿਰ, ਇਹਨੂੰ ਹੱਥ ਨਾ ਲਾ। ਮੈਂ ਤੈਨੂੰ ਸਿੱਧੀ ਗੱਲ ਕਹਿ ਈ, ਮੈਂ ਤੈਨੂੰ ਸਿੱਧੀ ਗੱਲ ਕਹਿ ਰਿਹਾ ਤੈਨੂੰ ਮੈਂ।
ਲੈ ਬਾਂਹ ਕਾਹਨੂੰ ਫੜਦਾ ਪਏ?
ਤਮੀਜ਼ ਹੈਗੀ ਗੱਲ ਕਰਨ ਦੀ?
ਹੈਗੀ ਆ ਭਾਈ, ਮੇਰੀ ਗੱਲ ਸੁਣ ਲੈ, ਮੂੰਹ ਨਾਲ ਗੱਲ ਕਰਨੀ ਨਾ ਮੂੰਹ ਨਾਲ ਕਰ, ਕੈਮਰਾ ਨਹੀਂ।
ਕਿੰਨੀ ਤਮੀਜ਼ ਆ? ਧੱਕਾ ਕਰਦਾ, ਧੱਕਾ ਕਰਦਾ, ਮੂੰਹ ਨਾਲ ਹੀ ਗੱਲ ਕਰ ਰਿਹਾ, ਧੱਕਾ ਕਰ ਰਿਹਾ।
ਬਣਾ ਬਣਾਈ ਚੱਲ ਫਿਰ ਬਣਾਈ।
ਮੂੰਹ 'ਚ ਕੀ ਪਾਇਆ ਈ? ਮੂੰਹ 'ਚ ਕੀ ਪਾਇਆ ਈ? ਮੂੰਹ 'ਚ ਕੀ ਪਾਇਆ ਈ? ਕਿਹੜਾ ਡਰਾਈਵਰ ਕਿਹੜਾ? ਆਓ ਨਾਲ ਆਓ। ਡਰਾਈਵਰ ਕਿਹੜਾ? ਲੰਬਾ ਪੈ ਗਿਆ ਬਾਈ, ਤੂੰ ਲੰਬਾ ਕਿਉਂ ਪੈ ਗਿਆ? ਤੇਰੇ ਲੱਗੀ ਆ?
ਉਹ ਵੀਰੇ, ਤਾਂ ਜਦੋਂ ਮੈਂ ਬ੍ਰੇਕ ਮਾਰੇ ਨਾ, ਟਾਕੀ ਖੁੱਲ ਗਈ।
ਹੈ?
ਚਲੋ ਹਾਏ, ਜਦੋਂ ਮੈਂ ਬ੍ਰੇਕ ਮਾਰੇ ਨਾ, ਇਹ ਪਰਲੀ ਸਾਈਡ ਗੱਡੀ ਆਉਂਦੀ ਸੀ, ਇਹਨਾਂ ਨੇ ਇੱਧਰ ਨੂੰ ਮੁੜਨਾ ਸੀ, ਤੇਜ਼ ਆਉਂਦਾ ਸੀ, ਇਹਨਾਂ ਨੇ ਇੱਕਦਮ ਬ੍ਰੇਕ ਮਾਰਤੇ।
ਤੁਸੀਂ ਪਿੱਛੋਂ ਆ ਰਹੇ ਸੀਗੇ, ਫਿਰ ਤੁਸੀਂ ਬ੍ਰੇਕ ਲਗਾਈ ਹੈ,
ਮੈਂ ਪਿੱਛੇ ਆਉਂਦਾ ਇਹ, ਜਦੋਂ ਮੈਂ ਬ੍ਰੇਕ ਮਾਰਿਆ ਨਾ, ਟਾਕੀ ਟਾਕੀ ਖੁੱਲ੍ਹ ਗਈ ਗੱਡੀ ਦੀ ਇੱਕਦਮ ਹੀ ਟਾਕੀ ਖੁੱਲ੍ਹ ਗਈ। ਮੈਂ ਉਹਦੇ ਨਾਲ ਹੀ ਡਿੱਗ ਪਿਆ, ਮੇਰੀ ਪਤਾ ਨਹੀਂ ਕਾਹਦੇ ਵਿੱਚ ਲੱਤ ਫਸ ਗਈ।
ਤੁਸੀਂ ਬੱਸ ਤੋਂ ਡਿੱਗੇ ਹੋ ਥੱਲੇ?
ਮੈਂ ਬੱਸ ਤੋਂ
ਕਿੰਨੀ ਗੱਡੀ ਵਾਲੀ ਸਪੀਡ ਸੀ, ਤੁਹਾਡੀ ਸਪੀਡ ਸੀ?
ਵੀਰੇ ਮੈਂ ਸੱਠ ਦੀ ਸਪੀਡ ਤੋਂ, ਸਵਾਰੀਆਂ ਮੇਰੀਆਂ ਪੱਕੀਆਂ ਖੜੀਆਂ, ਇਹਨਾਂ ਤੋਂ ਬੋਲਾਂ, ਸੱਠ ਤੋਂ ਸਪੀਡ ਤੋਂ ਮੈਂ ਕਦੇ ਗੱਡੀ ਨਹੀਂ ਕਦੇ ਭਜਾਈ, ਮੈਨੂੰ ਉੱਨੀ ਸਾਲ ਹੋ ਗਏ।
ਹੂੰ
ਬਾਈ ਉਹਨਾਂ ਨੇ ਇੱਧਰ ਨੂੰ ਮੁੜਨਾ ਸੀਗਾ, ਇੱਕਦਮ ਬ੍ਰੇਕ ਮਾਰਿਆ, ਬਿਲਕੁਲ ਇੱਕਦਮ ਬ੍ਰੇਕ ਮਾਰਿਆ, ਠੀਕ ਹੈ।
ਹੂੰ ਬਾਈ ਤੁਸੀਂ ਕਿੱਧਰ ਜਾ ਰਹੇ ਸੀ?
ਚੈੱਕ ਕਰਾ ਲਓ
ਕਹਿੰਦੇ ਇੱਕੋ ਦਮ ਮੋੜਿਆ।
ਵੀਰ, ਆਪਣਾ ਉੱਥੋਂ ਇੰਡੀਕੇਟਰ ਦਿੰਦਾ ਆਉਂਦਾ ਮੈਂ ਉੱਤੋਂ, ਠੀਕ ਹੈ, ਥੱਲੇ ਨੂੰ ਉਤਰਨਾ ਸੀ, ਇੰਡੀਕੇਟਰ ਦੇ ਕੇ ਮੋੜਾਂਗਾ, ਹੋਰ ਮੇਰੇ ਤੋਂ ਜ਼ਿਆਦਾ ਕੀ ਕਰ ਸਕਦਾ ਵਾਂ?
ਹਾਂ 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 ਨਹੀਂ।
ਠੀਕ ਹੈ ਭਾਜੀ, ਇੰਡੀਕੇਟਰ ਦੇ ਕੇ ਆਉਂਦਾ ਮੈਂ ਨਾ, ਕਿਤੇ ਸੀਸੀਟੀਵੀ ਲੱਗੇ ਨਾ, ਚੈੱਕ ਕਰਾ ਲਓ ਕਿ ਗੱਡੀ ਇੰਡੀਕੇਟਰ ਤੇ ਸੀ ਜਾਂ ਨਹੀਂ ਸੀ। ਮੈਂ ਗੱਡੀ ਹੌਲੀ ਹੌਲੀ ਇੰਡੀਕੇਟਰ ਦਿੰਦਾ ਆਉਂਦਾ, ਗੱਡੀ ਕੱਟੀ ਨਹੀਂ, ਆਪਣੇ ਰੋਡ ਤੇ ਹੀ ਆ।
ਹੂੰ
ਇਹਨਾਂ ਨੇ ਕੀ ਕੀਤਾ, ਇੱਦਾਂ ਕਿ ਸਵਾਰੀਆਂ ਦੇਖਣ ਦੇ ਨੇ, ਪਤਾ ਨਹੀਂ ਕੀ ਕਰਨ ਦੇ ਨੇ। ਇਹਨਾਂ ਨੇ ਇੱਕਦਮ ਜਦੋਂ ਪਤਾ ਨਹੀਂ ਇੱਕਦਮ ਬ੍ਰੇਕ ਮਾਰੀ ਇਹਨਾਂ ਨੇ, ਬਾਅਦ ਚੋਂ ਇੱਕਦਮ ਦੇ ਵਿੱਚ ਵੱਜ ਗਈ ਆ।
ਹੂੰ
ਕੱਢਦੇ ਕੱਢਦੇ ਬ੍ਰੇਕ ਮਾਰੀ ਗੱਡੀ, ਤਾਂ ਹੀ ਉਹ ਸਾਈਡ ਤੇ ਵੱਜੀ ਆ। ਇਹਨਾਂ ਨੇ ਮਤਲਬ ਕਿ ਗੱਡੀ ਵੱਲ ਨਹੀਂ ਦੇਖਿਆ।
ਕਿੰਨਾ ਅੱਗੇ ਲੈ ਕੇ ਗੱਡੀ ਗੱਡੀ ਤੁਹਾਡੀ ਕਿੰਨਾ ਅੱਗੇ ਲੈ ਕੇ ਟੱਕਰ ਮਾਰਨ ਤੋਂ ਬਾਅਦ?
ਗੱਡੀ ਇੱਦਾਂ ਵੱਜੀ ਨਾ ਜਿਵੇਂ ਵਿੱਚ ਆਣ ਕੇ, ਗੱਡੀ ਮੇਰੀ ਹੌਲੀ ਨਹੀਂ ਸੀ ਬਿਲਕੁਲ ਹੀ, ਗੱਡੀ ਮੇਰੀ ਸਪੀਡ ਤੇ ਵੱਜ ਕੇ ਗੱਡੀ ਆਪਣੇ ਆਪ ਅਗਾਂਹ ਨੂੰ ਤੁਰ ਪਈ ਆ।
ਹਾਂ, ਤੇ ਇਹ ਕਹਿੰਦਾ ਮੈਂ ਡਿੱਗ ਗਿਆ,
ਭਾਜੀ ਮੈਂ ਤੇ ਵੇਖਿਆ ਨਹੀਂ, ਮੈਂ ਤੇ ਗੱਡੀ ਸਾਈਡ ਤੇ ਲਾ ਕੇ ਫੇਰ ਆਇਆ ਵਾਂ। ਤੁਸੀਂ ਇੱਕ ਮਿੰਟ ਬੱਸ ਦੇ ਅੰਦਰ ਵੀਡੀਓ ਬਣਾਇਓ, ਕੁਛ ਵੀ ਮਾੜੀ ਜਿਹੀ ਜਾਂ ਤੇ ਸੱਟ ਪਹਿਲਾਂ ਤੋਂ ਵੱਜੀ ਪਈ ਆ, ਤਾਂ ਸੱਟ ਵੱਜੀ ਜੇ ਬੱਸ ਚਲਾ ਰਿਹਾ।
ਨਹੀਂ ਲੱਗਾ ਉੱਤੇ ਕੁਝ। ਹੂੰ ਨਹੀਂ ਹਲਕਾ।
ਅੰਕਲ ਜੀ ਐਦਾਂ ਹੁੰਦਾ, ਫ੍ਰੈਕਚਰ ਹੁੰਦਾ ਨਾ, ਮੇਰੀ ਗੱਲ ਸੁਣੋ
ਹੂੰ
ਡੇਲੀ ਆਉਂਦੇ ਆ ਅਸੀਂ, ਡੇਲੀ ਮੈਂ ਅਸੀਂ
ਭਾਜੀ, ਗੱਲ ਸੁਣੋ, ਜਦੋਂ ਫ੍ਰੈਕਚਰ ਹੁੰਦਾ ਨਾ ਤੇ ਆਪਾਂ ਉੱਤੇ ਜ਼ੋਰ ਲਾਈਏ ਚੀਜ਼ ਤੇ, ਤੇ ਉਹ ਚੀਜ਼ ਟੁੱਟ ਜਾਂਦੀ ਆ ਹੈ, ਜਾਂ ਤੇ ਉਹ ਦਿੱਕਤ ਆ, ਨਹੀਂ ਤਾਂ ਐਦਾਂ ਮੈਂ ਦੱਸੋ ਕਿਵੇਂ ਸੱਟ ਵੱਜ ਗਈ ਇਹਦੇ।
ਹੂੰ ਹੂੰ ਬਿਲਕੁਲ। ਕਿੱਧਰੋਂ ਆ ਰਹੇ ਸੀ ਤੁਸੀਂ ਬਾਈ, ਜਾਣਾ ਕਿੱਧਰ ਸੀਗਾ?
ਅਸੀਂ ਭਾਜੀ ਅੰਮ੍ਰਿਤਸਰ ਵੱਲੋਂ ਆਪਾਂ ਭਾਜੀ ਇੱਥੇ ਹਾਲੇ ਤੇ ਇੱਥੇ ਰਿਸ਼ਤੇਦਾਰ ਉਹਨਾਂ ਕੋਲ ਜਾਣਾ ਸੀ ਆ ਲੁਧਿਆਣੇ ਪਿਛਲੇ ਕੀਤਾ ਇੱਕ ਸੌ ਬਾਰਾਂ ਤੇ ਫੋਨ ਆਏ ਨਹੀਂ ਹਲੇ ਤੱਕ, ਪਤਾ ਨਹੀਂ ਕਿੱਥੇ ਰਹਿ ਗਿਆ।
ਹੂੰ ਪੁਲਿਸ ਨੂੰ ਫੋਨ ਕੀਤਾ ਹੁਣ?
ਬਾਕੀ
ਤੁਸੀਂ ਸਵਾਰੀ ਹੋ? ਤੁਸੀਂ ਸਵਾਰੀ ਹੋ ਉਹਨਾਂ ਦੇ?
ਅਸੀਂ ਸਵਾਰੀਆਂ ਸਾਡੇ ਨਾਲ ਨਾਲ ਰੋਜ਼ ਡੇਲੀ ਆਈ ਜਾਂਦੇ
ਕਿੰਨੇ ਤੁਸੀਂ ਸਵਾਰੀ ਕਿੱਥੋਂ ਦੀ ਚੜੇ ਸੀਗੇ ਤੁਸੀਂ?
ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ ਆਏ ਹੋ।
ਹਾਂ ਹਾਂਜੀ ਜੀ ਜੀ ਇਹ ਅੱਗੇ ਸੀ, ਮੈਂ ਪਿੱਛੇ ਬੈਠਾ ਸੀਗਾ, ਇਹਨਾਂ ਯਕਦਮ ਬ੍ਰੇਕ ਮਾਰੀ ਇਹਨਾਂ ਫਿਰ।
ਕਿਹਦੀ ਗਲਤੀ ਸੀਗੀ ਦੋਨਾਂ ਚੋਂ? ਗਲਤੀ ਕਿਹਦੀ ਸੀਗੀ? ਗਲਤੀ ਕਿਹਦੀ ਸੀਗੀ? ਤੁਸੀਂ ਪਿਛਲੀ ਸੀਟ ਤੇ ਸੀ, ਕਿੰਨਾ ਪਿੱਛੇ ਸੀ?
ਹਾਂਜੀ ਹਾਂਜੀ
ਕੰਡਕਟਰ ਤੇ ਡਰਾਈਵਰ ਤੋਂ ਕਿੰਨਾ ਪਿੱਛੇ ਸੀਗੇ
ਮੈਂ ਇਹਦੇ ਪਿੱਛੇ ਸੀ, ਜਿਹੜਾ ਡਰਾਈਵਰ ਪਿੱਛੇ ਸੀ ਉੱਤੇ ਬੈਠਾ ਸੀਗਾ।
ਤੁਸੀਂ? ਪਿਛਲੀ ਸੀਟ ਤੇ ਬੈਠੇ ਸੀਗੇ, ਇੱਕੋ ਦਮ ਬ੍ਰੇਕ ਮਾਰ।
ਹਾਂ, ਇਹਨਾਂ ਬ੍ਰੇਕ ਮਾਰੀ, ਨਾਲ ਹੀ ਮੈਂ ਮੈਂ ਵੀ ਡਿੱਗ ਪਿਆ ਬੈਠਾ ਬੈਠਾ।
ਹੂੰ ਹੂੰ ਕਿੰਨੀਆਂ ਸਵਾਰੀਆਂ ਸੀ ਬਾਈ ਵਿੱਚ?
ਵੀਰੇ ਤੀਹ ਕੁ ਸਵਾਰੀਆਂ ਸੀਗੀਆਂ।
ਤੀਹ ਕੁ ਸਵਾਰੀਆਂ ਸੀਗੀਆਂ।
ਹਾਂਜੀ ਹਾਂਜੀ, ਡੇਲੀ ਸਾਰੀ ਵੀਰੇ, ਡੇਲੀ ਵਾਲੀਆਂ ਸਵਾਰੀ।
ਕਿੱਥੋਂ ਚੱਕੀਆਂ ਚੱਕੀਆਂ ਕਿੱਥੋਂ ਸੀਗੀਆਂ?
ਮੈਂ ਨਵਾਂ ਸ਼ਹਿਰ ਤੋਂ ਭਾਜੀ, ਮੈਂ ਲੁਧਿਆਣੇ ਖੜਨਾ ਹੁੰਦਾ ਤਾਂਹੀਓ ਮੈਂ ਆਰਾਮ ਨਾਲ ਆਉਂਦਾ, ਮੈਨੂੰ ਕੋਈ ਕਾਹਲੀ ਨਹੀਂ ਹੁੰਦੀ।
ਜਾਣੀ ਕਿੱਥੇ ਸੀ? ਲੁਧਿਆਣੇ। ਪੈਰ ਤੇ ਪਹਿਲਾਂ ਕੁਝ ਲੱਗਾ?
ਕੁਛ ਨਹੀਂ ਵੀਰੇ ਲੱਗਿਆ ਹੋਇਆ, ਬਿਲਕੁਲ ਨੋਰਮਲ ਸੀ ਮੈਂ। ਮਤਲਬ ਭਾਜੀ ਜਦੋਂ ਨਾ ਬ੍ਰੇਕ ਇੱਕਦਮ ਇਹਨਾਂ ਨੇ,
ਨਹੀਂ, ਤੁਸੀਂ ਡਿੱਗ ਕਿੱਦਾਂ ਗਏ ਬਾਈ, ਮੈਨੂੰ ਸਮਝ ਨਹੀਂ ਆਈ। ਸਟੀਅਰਿੰਗ ਦੇ ਵਿੱਚ ਫਸੋਗੇ, ਡਿੱਗੋਗੇ ਕਿੱਦਾਂ ਟਾਕੀ ਤੋਂ?
ਭਾਜੀ ਟਾਕੀ ਖੁੱਲ੍ਹ ਗਈ ਇੱਕਦਮ, ਜਦੋਂ ਬ੍ਰੇਕ ਮਾਰੇ ਨਾ, ਮੇਰਾ ਭਾਰ ਟਾਕੀ ਤੇ ਆ ਗਿਆ, ਟਾਕੀ ਖੁੱਲ੍ਹ ਗਈ ਇੱਕਦਮ। ਸਾਰੀਆਂ ਸਵਾਰੀਆਂ ਮੈਂ ਬਹੁਤ ਜੋ ਮੈਂ ਬਚਾਇਆ ਬਹੁਤ ਆ, ਪਰ ਇਹ ਬਚੇ ਨਹੀਂ ਹੈਗੇ।
ਬਿਲਕੁਲ, ਸੁਣੋ ਗੱਲ ਸੁਣੋ। ਲੇਕਿਨ ਇਹ ਡਰਾਈਵਰ ਬਾਈ ਉਹ ਤਾਂ ਕਹਿ ਰਿਹਾ ਕਿ ਸਰੇਆਮ ਤੁਹਾਡੀ ਜਿਹੜੀ ਹੈ ਗਲਤੀ ਹੈਗੀ ਆ, ਇਹ ਸਵਾਰੀਆਂ ਵੀ ਹੁਣ ਕਹਿਣ ਲੱਗੀਆਂ।
ਭਾਜੀ ਮੈਂ ਦੱਸਾਂ ਮੈਂ ਦੱਸਾਂ ਭਾਜੀ, ਇੱਕ ਤੇ ਆਪਾਂ ਦੂਰ ਦੇ ਆ, ਠੀਕ ਹੈ, ਸਾਡਾ ਇੱਥੇ ਕਿਸੇ ਨੇ ਸਾਥ ਨਹੀਂ ਦੇਣਾ, ਮੈਂ ਤੁਹਾਨੂੰ ਦੱਸਾਂ ਇਹ ਥੋੜੇ ਜਾਣਨ ਵਾਲੇ ਨੋਨ ਇੱਕ ਦੂਜੇ ਦੇ।
ਹਾਂ, ਉਹ ਉਹੀ ਉਹੀ ਚੀਜ਼ ਹੋ ਗਈ। ਹੂੰ
ਮੈਂ ਪਹਿਲੀ ਗੱਲ ਮੇਰਾ ਕੋਈ ਨੋਨ ਹੋਏਗਾ ਨਾ, ਅਗਿਆਤ ਹੋਏ ਅਣਜਾਣ ਬੰਦੇ ਦਾ ਸਾਥ ਦੇ ਕੇ ਮੈਂ ਆਪਣੇ ਜਾਣਨ ਵਾਲੇ ਦਾ ਦਾਂਗਾ।
ਹੂੰ
ਆਹ ਹਿਸਾਬ ਹੈ
ਗੱਡੀ ਬਾਹਰ ਗੱਡੀ ਬਾਹਰ ਲਈ ਲੁਧਿਆਣੇ ਉਤਰਨਾ, ਹੁਣ ਲੁਧਿਆਣੇ ਦਾ ਨੂੰ ਘੇਰ ਲਿਆ।
ਲੁਧਿਆਣੇ ਕੀ ਘੇਰ ਲਿਆ, ਆਪਾਂ ਇੱਥੇ ਖੁਦ ਹੀ ਗੱਡੀ ਰੋਕੀ ਇਹਨਾਂ ਦੀ। ਫਿਰ ਮਤਲਬ ਕਿ ਮੈਂ ਗੱਡੀ ਖੜੀ ਕਰਕੇ ਅੱਗੇ ਆਇਆ ਵਾਂ, ਇਹ ਗੱਡੀ ਵਿੱਚ ਨਾ ਉਤਰਿਆ, ਡਿੱਗਾ ਨਹੀਂ, ਇਹ ਵਿੱਚ ਹੀ ਬੈਠਾ ਸੀ ਸੱਚ, ਇਹਨੂੰ ਲਾਇਆ ਲਾ ਬੱਸ ਚੋਂ ਉਹਨਾਂ ਨੇ।
ਹੂੰ ਅੱਛਾ, ਲਾਇਆ ਹੋਇਆ।
ਹਾਂ, ਇਹ ਬੱਸ 'ਚ ਬੈਠਾ ਸੀ, ਮੈਨੂੰ ਯਾਦ ਆ ਗਿਆ।
ਇਹ ਤਾਂ ਕਹਿੰਦਾ ਮੈਂ ਟਾਕੀ ਤੇ ਟਾਕੀ ਖੋਲੀ ਤੇ ਡਿੱਗ ਗਿਆ।
ਟਾਇਰ ਤੇ ਹੱਥ ਚੁੱਕਿਆ ਗਏ ਨੇ। ਨਾ ਨਾ ਨਾ, ਇਹ ਬੱਸ 'ਚ ਬੈਠਾ, ਇਹਨੂੰ ਲਾਇਆ ਸਾਹਮਣੇ, ਸਾਡੇ ਸਾਹਮਣੇ ਲਾਇਆ ਬੱਸ ਚੋਂ, ਕੰਡਕਟਰ ਨੇ ਸਾਹਮਣੇ ਲਾਇਆ।
ਹੂੰ
ਅੰਕਲ ਜੀ, ਬੱਸ ਦੇ ਵਿੱਚੋਂ ਲਾਇਆ ਇਹਨੂੰ, ਇਹ ਡਿੱਗਾ ਨਹੀਂ ਬੱਸ ਚੋਂ ਨਿਕਲ ਕੇ।
ਬੱਸ ਚੋਂ ਲਾਇਆ ਗਿਆ ਸੀਗਾ?
ਬੇਟੇ ਮੈਂ ਨਹੀਂ ਦੇਖਿਆ, ਜਿਹੜੀ ਜਿਹੜੀ ਗੱਲ ਮੈਂ ਇਹਦੇ ਪਿੱਛੇ ਬੈਠਾ ਸੀ, ਮੈਂ ਤਾਂ ਆਪ ਡਿੱਗ ਪਿਆ ਸੀ, ਮੇਰੀ ਲੱਤ ਵੱਜ ਗਈ ਟੁੱਟਣ ਤੋਂ।
ਮੈਂ ਨਿਕਲ ਕੇ ਆਇਆ ਵਾ ਨਾ ਮੇਰੇ,
ਇਹ ਡਰਾਈਵਰ ਬਾਹਰ ਡਿੱਗਿਆ ਸੀਗਾ ਕਿ ਨਿਕਲਿਆ ਸੀਗਾ?
ਬੇਟੇ ਮੈਂ ਨਹੀਂ ਦੇਖਿਆ, ਮੈਂ ਜਦੋਂ ਜਦੋਂ ਮੈਂ ਜਦੋਂ ਪੁੱਤਰ ਜਦੋਂ ਬੇਟੇ ਜਦੋਂ ਮੈਂ ਬਾਹਰ ਨਿਕਲਿਆ ਤੇ ਇਹ ਥੱਲੇ ਪਿਆ ਸੀਗਾ।
ਨਹੀਂ, ਤੁਸੀਂ ਇੰਨਾ ਦੱਸਤਾ ਨਾ ਬਾਈ ਜੀ ਕਿ ਇਹ ਡਰਾਈਵਰ ਇਹਦੀ ਗਲਤੀ ਹੈ। ਹੂੰ ਕਿੱਥੇ ਜ਼ਮੀਨ ਤੇ ਪਿਆ ਸੀਗਾ?
ਤੁਸੀਂ ਫਿਰ ਪਿੱਛੋਂ ਨਿਕਲ ਕੇ ਆਏ ਹੋ।
ਨਹੀਂ, ਮੈਂ ਅਗਲੀ ਤਾਕੀ ਚੋਂ ਗਿਆ, ਅਗਲੀ ਤਾਕੀ ਚੋਂ, ਮੋਹਰਲੀ ਤਾਕੀ ਚੋਂ।
ਹਾਂਜੀ, ਪਤਾ ਨਹੀਂ, ਪਰ ਮੇਰੇ ਸਾਹਮਣੇ ਕੰਡਕਟਰ ਨੇ ਤੇ ਇੱਕ ਮੁੰਡੇ ਨੇ ਹੋਰ ਨੇ ਇਹਨੂੰ ਬੱਸ 'ਚੋਂ ਲਾਇਆ। ਇਹ ਕਹਿੰਦਾ ਮੇਰੀ ਸੱਟ ਲੱਤ ਟੁੱਟ ਗਈ, ਲੱਤ ਟੁੱਟ ਗਈ, ਪਤਾ ਨਹੀਂ ਕੀ ਹੋਇਆ। ਹੁਣ ਤੋਂ ਐਕਸਰੇ 'ਚ ਪਤਾ ਲੱਗੇਗਾ ਜੋ ਵੀ ਹੋਇਆ।
ਹੂੰ
ਤੇ ਉਹਨਾਂ ਨੇ ਖਿੱਚ ਕੇ ਲਾਇਆ ਤੇ ਫਿਰ ਇਹ ਚੀਕਣ ਲੱਗ ਪਿਆ।
ਤੁਸੀਂ ਇੰਜਰਡ ਤਾਂ ਨਹੀਂ ਹੋਏ ਹੋ?
ਨਹੀਂ, ਅਸੀਂ ਬਚਾਅ ਹੋ ਗਿਆ ਤਾਂ ਬਾਬਾ ਜੀ ਦਾ ਸ਼ੁਕਰ ਆ, ਮੱਥਾ ਟੇਕ ਕੇ ਹੋ ਰਹੇ ਆ ਦਰਬਾਰ ਸਾਹਿਬ ਤੋਂ।
ਕਿੰਨੇ ਬੰਦੇ ਸੀਗੇ ਬਾਈ ਤੁਸੀਂ?
ਅਸੀਂ ਤਿੰਨ ਜਾਣੇ ਆ, ਮੈਂ ਤੇ ਮੇਰਾ ਨਾਂ।
ਤਿੰਨ ਜਣੇ ਸੀਗੇ। ਤੁਸੀਂ ਇੱਧਰ ਟਰਨ ਕਰਨਾ ਜੀ ਕਾ ਨੀਚੇ ਸ਼ਿਵਪੁਰੀ ਵੱਲ ਨੂੰ।
ਹਾਂਜੀ ਹਾਂਜੀ, ਸਾਨੂੰ ਰਾਹਾਂ ਦਾ ਨਹੀਂ ਪਤਾ ਤੇ ਆਪਾਂ ਉਦੋਂ ਇੰਡੀਕੇਟਰ ਦਿੰਦੇ ਆਉਂਦੇ ਆ, ਕਿਉਂਕਿ ਮੈਂ ਆਪ ਤੇ ਪਹਿਲਾਂ ਵਿਖਾਤੇ ਕਿ ਟਰਨ ਕਰਨਾ ਹੈ, ਆਪਾਂ ਇੰਡੀਕੇਟਰ ਦਿੰਦੇ ਆਉਂਦੇ ਆ ਪਿੱਛੋਂ, ਠੀਕ ਹੈ, ਇੰਡੀਕੇਟਰ ਦਿੰਦੇ ਆ ਰਹੇ ਆ। ਇਹਨੇ ਕੀ ਕੀਤਾ, ਮੈਨੂੰ ਤੇ ਜਿੱਤ ਤੱਕ ਲੱਗਣ ਦਿਆ, ਇਹਨੇ ਨਾ ਸਵਾਰੀਆਂ ਵੰਦੇ ਵੰਦੇ ਨਾ ਧਿਆਨ ਨਹੀਂ ਦਿੱਤਾ ਅੱਗੇ, ਤੇ ਜਦੋਂ ਇਹਨੇ ਇੱਕਦਮ ਵੇਖਿਆ ਨਾ ਅੱਗੇ ਨੂੰ, ਇਹਨੇ ਬੱਸ ਕੱਟੀ ਵੀ ਆ ਤੇ ਬ੍ਰੇਕ ਵੀ ਮਾਰੀ ਆ।
ਹੂੰ ਸਵਾਰੀ ਸਵਾਰੀਆਂ ਦੇ ਚੱਕਰ 'ਚ ਆ ਕੰਮ ਕਰਤਾ।
ਹਾਂ, ਇਹਨੇ ਬੱਸ ਕੱਟੀ ਵੀ ਆ ਤੇ ਬ੍ਰੇਕ ਵੀ ਮਾਰੀ ਆ। ਬੱਸ ਕੱਟਦੇ ਕੱਟਦੇ ਰਕੋ ਕੰਡਕਟਰ ਸਾਈਡ ਤੇ ਲੱਗ ਗਈ ਆ।
ਲਾਣੀ ਕੋਈ ਇੱਥੇ ਸਵਾਰੀ ਅਸੀਂ ਲਾਣੀ ਇੱਥੇ, ਸਵਾਰੀ ਅੱਗੇ ਲਾਣੀ ਅਸੀਂ ਇੱਥੇ, ਸਵਾਰੀ ਸਿੱਧੀ ਲਾਣੀ ਹੁੰਦੇ
ਚੁੱਕ ਤਾਂ ਸਕਦੇ ਆ ਇੱਥੋਂ।
ਸਵਾਰੀ ਤਾਂ ਇੱਥੋਂ ਤਾਂ ਉੱਠ ਸਕਦੀ ਹੈ, ਚੱਕ ਵੀ ਸਕਦੇ ਇੱਥੇ। ਅਤੇ ਬੱਸਾਂ ਖੜਦੀਆਂ ਨੇ।
ਨਹੀਂ ਚੱਕਦੇ ਸਵਾਰੀ, ਲੋਕਲ ਸਵਾਰੀ ਨਹੀਂ ਚੱਕਦੇ ਇੱਥੋਂ, ਲੋਕਲ ਲੋਕਲ ਸਵਾਰੀ ਨਹੀਂ ਚੱਕਦੇ ਇੱਥੋਂ,
ਕਿੰਨੀਆਂ? ਪੂਰੀ ਭਰੀ ਸੀਗੀ ਜੋ ਲੁਧਿਆਣੇ ਆਣੀ ਖਾਲੀ ਸੀਗੀ?
ਥੋੜੀ ਸਵਾਰੀ ਸੀ।
ਹੈਂ, ਲੁਧਿਆਣੇ ਉਤਰਨੇ ਸਾਰਿਆਂ ਨੇ?
ਪੰਦਰਾਂ ਵੀਹ ਸਵਾਰੀਆਂ ਹੋਣੀਆਂ। ਹਾਂ ਹਾਂ, ਲੁਧਿਆਣੇ ਖੜਨੀ ਦੀ ਗੱਡੀ ਆ ਕੇ।
ਲੁਧਿਆਣੇ ਸਟਾਪ ਇਹਦਾ।
ਲੁਧਿਆਣੇ ਸਟਾਪੇਜ ਆ। ਲੇਕਿਨ ਪੀਸੀਆਰ ਮੁਲਾਜ਼ਮ ਤਾਂ ਪਹੁੰਚ ਚੁੱਕੇ ਹੋਏ ਨੇ। ਇੱਕ ਸੌ ਬਾਰਾਂ ਤੇ ਫੋਨ ਕੀਤਾ।
ਪੀਸੀਆਰ ਨੇ ਕਿ ਇੱਕ ਸੌ ਬਾਰਾਂ ਨੇ ਕੀਤਾ ਫੋਨ ਭਾਜੀ।
ਇੱਕ ਸੌ ਬਾਰਾਂ ਤੋਂ ਆਈ ਹੈ? ਇੱਕ ਸੌ ਇਹ ਇੱਕ ਸੌ ਬਾਰਾਂ ਤੋਂ ਨਹੀਂ ਆਏ? ਇੱਕ ਸੌ ਬਾਰਾਂ ਤੋਂ ਨਹੀਂ ਆਏ ਤੁਸੀਂ?
ਉਹ ਮੈਂ ਤਾਂ ਲੰਘਣ ਲੱਗੇ ਰੁਕੇ, ਉੱਥੇ ਸਾਡਾ ਤਾਂ ਏਰੀਆ ਨਹੀਂਗਾ ਏਰੀਆ ਵੀ ਸਾਡੇ ਡਿਊਟੀ ਨੂੰ ਕਹਿ ਸਾਰੇ ਉੱਥੇ ਵੀਆਈਪੀ ਡਿਊਟੀ ਫਸੇ ਪਏ ਸਾਰੇ।
ਤੁਸੀਂ ਨਿਕਲ ਕੇ ਰੁਕ ਗਏ ਹੋ। ਇਹ ਵੈਸੇ ਹੀ ਰੁਕੇ ਆ। ਡਿਊਟੀ ਤੋਂ ਕਿਹੜਾ ਕੀ ਰਾ ਇੱਥੇ ਜਿਹੜਾ ਹੂੰ ਹੂੰ ਬਾਨ ਸਾਹਿਬ ਆਏ ਹੋਏ ਨੇ, ਲੇਕਿਨ ਤੁਹਾਨੂੰ ਤਸਵੀਰ ਦਿਖਾ ਰਿਹਾ।
ਉਹ ਚੱਲ ਜਾਓ ਪਰੇ, ਕੀ ਹੋ ਗਿਆ ਤੁਹਾਨੂੰ?
ਤੁਸੀਂ ਬਾਈ ਜੀ,
ਅੱਛਾ, ਇਹ ਤਾਂ ਮੈਂ ਲੈ ਲਿਆ। ਅੱਛਾ, ਗੱਡੀ ਕਿਹੜੀ ਦੂਜੀ ਹੋਰ ਕਿਹੜੀ ਆ?
ਆ ਆਪਣੀ ਮੇਰੀ ਗੱਡੀ ਆ ਭਾਜੀ।
ਤੁਹਾਡੀ ਕਾਰ ਆ?
ਹਾਂਜੀ
ਇਹ ਡਰਾਈਵਰ ਹੈ ਕਾਰ ਦਾ।
ਐਚ
ਐਚ ਜੀ ਜ਼ੀਰੋ ਤਿੰਨ ਸੌ ਪੰਤਾਲੀ
ਹਾਂ ਜ਼ੀਰੋ ਤਿੰਨ ਸੌ ਪੰਤਾਲੀ।
ਪੰਤਾਲੀ।
ਬਾਈ, ਤੁਸੀਂ ਇਸੀ ਏਰੀਏ ਦੇ ਹੋ, ਕੀ ਪਤਾ ਕੀ ਸੂਚਨਾ ਕੀ ਮਿਲਦੀ ਹੈ
ਸਰ, ਸਾਨੂੰ ਤੇ ਹੁਣ ਕੰਟਰੋਲ ਤੋਂ ਫੋਨ ਆਇਆ ਸੀਗਾ ਵੀ ਇਦਾਂ ਦਾ ਐਕਸੀਡੈਂਟ ਹੋਇਆ, ਮੌਕੇ ਤੇ ਜਾ ਕੇ ਦੇਖਿਓ।
ਜੀ? ਜੀ, ਲੇਕਿਨ ਇਹ ਇਹ ਵਿਚਾਰੇ ਬਾਹਰੋਂ ਆਏ ਨੇ, ਇਹ ਕਹਿ ਰਹੇ ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ।
ਅਸੀਂ ਹੁਣੇ ਆਏ। ਹਾਂਜੀ
ਉਹ ਤਾਂ ਲੋਕਲ ਸਵਾਰੀਆਂ ਲਾਣੀਆਂ ਸੀਗੀਆਂ। ਹੁਣ ਤੁਸੀਂ ਤਫਤੀਸ਼ ਵਿੱਚ ਕੀ ਦੇਖੋਗੇ?
ਸਰ, ਅਸੀਂ ਤੇ ਫਿਰ ਡਿਊਟੀ ਅਫਸਰ ਨੂੰ ਬੁਲਾਵਾਂਗੇ, ਜੋ ਕਾਰਵਾਈ ਉਹ ਕਰਨਗੇ ਆਣ ਕੇ।
ਜੋ ਕਾਰਵਾਈ ਹੋਏਗੀ ਉਹ ਕਰੋਗੇ। ਲੇਕਿਨ ਇਹ ਬਾਹਰੋਂ ਆਏ, ਇਹਨਾਂ ਨੇ ਕਿਹਾ ਮੁੜਨਾ ਸੀਗਾ ਅਸੀਂ, ਲੇਕਿਨ ਇਹ ਤੁਸੀਂ ਇਹ ਬਿਆਨ ਲਿੱਤੇ ਹਜੇ ਕਿ ਤਫਤੀਸ਼ ਅਫਸਰ ਹੀ ਲਏਗਾ, ਆਈਓ ਲਏਗਾ?
ਨਹੀਂ ਤਾਂ ਆਈਓ ਸਰ, ਆਈਓ ਕਰਨਗੇ।
ਤੁਸੀਂ ਬਸ ਦੇਖਣ ਆਏ ਹੋ ਸਿਰਫ।
ਅਸੀਂ ਸਰ, ਹਾਂ, ਅਸੀਂ ਸਰ ਪੀਸੀਆਰ ਤੇ ਸੀਗੇ, ਉਹਦੇ ਚੱਕਰ ਦੇ ਵਿੱਚ।
ਭਾਜੀ, ਮੈਂ ਨਾ ਇੱਕ ਸੌ ਬਾਰਾਂ ਤਾਂ ਬੜੀ ਦੇਰ ਦੀ ਕਾਲ ਕੀਤੀ ਪਈ ਆ, ਸੌ ਲੱਗੇ। ਅਸੀਂ ਯੂਪੀ ਤੋਂ ਆਏ ਆ, ਜੇ ਯੂਪੀ ਹੁੰਦਾ ਨਾ ਹੁਣ ਤੱਕ ਆ ਜਾਣੀ ਸੌ ਨੰਬਰ ਤੇ, ਹਾਲੇ ਤੱਕ ਇੱਕ ਸੌ ਬਾਰਾਂ ਨਹੀਂ ਆਈ ਇਹਨਾਂ ਦੀ।
ਹੂੰ ਹੂੰ
ਇੰਨਾ ਟਾਈਮ ਹੋ ਗਿਆ ਮੇਰੇ ਖਿਆਲ ਨਾਲ।
ਉਹ ਲੈ ਜਾਓ ਭਾਜੀ।
ਇਹ ਨਾ ਇਹ ਨਾ ਇਹ ਨਾ ਟੋਕਿੰਗ ਨਹੀਂ ਹੁੰਦੀ, ਕਿਹਦੇ ਮੂਹਰੇ ਹੋ, ਕਿਹਦੇ ਮੂਹਰੇ ਨਹੀਂ ਹੈਗੇ ਹੋ।
ਉਹ ਨਹੀਂ, ਉਹ ਲੈ ਚੱਲ
ਇਹ ਇਹ ਨਾ ਪੜ੍ਹੇ ਲਿਖੇ ਅਫਸਰ ਲੱਗੇ ਹੋ ਤੁਸੀਂ, ਇਹ ਐਸਆਈ ਪੜ੍ਹੇ ਲਿਖੇ ਲੱਗੇ ਹੋ, ਪੜ੍ਹੇ ਲਿਖੇ ਲੱਗੇ ਹੋ।
ਉਹ ਇੱਕ ਮਿੰਟ ਮੈਨੂੰ, ਉਹ ਮੈਂ ਕਿਹਾ ਛੱਡੋ ਤੁਸੀਂ, ਉਹ ਕੋਈ ਨਹੀਂ, ਚੱਲ ਜਾ ਤੂੰ, ਚੱਲ ਜਾ, ਫੋਨ ਕਰ ਦੋ ਡਿਊਟੀ
ਇਹ ਥੋੜੀ ਨਾ ਕਿ ਅਗਰ ਇੰਨਾ ਹੀ ਹੁੰਦਾ ਤੇ ਉਹਦੇ ਸਟਾਰ ਨਾ ਲੱਗ ਜਾਂਦਾ, ਤੁਹਾਡੇ ਸਟਾਰ ਲੱਗ ਗਿਆ।
ਚੱਲ ਜਾ, ਚੱਲ ਜਾ।
ਇਹ ਇਹ ਨੇ ਮੁਲਾਜ਼ਮ, ਉਹ ਕਹਿ ਰਹੇ ਕਿ ਮੈਂ ਆਇਆ ਵਾਂ, ਸਾਨੂੰ ਇੱਕ ਸੌ ਬਾਰਾਂ ਦੇ ਕੋਲ ਆਈ। ਇਹ ਕਹਿ ਰਹੇ ਨੇ ਕਿ ਮੈਨੂੰ ਇੱਕ ਸੌ ਬਾਰਾਂ ਤੋਂ ਕੋਲ ਨਹੀਂ।
ਉਹ ਨਹੀਂ, ਸਾਡਾ ਨਹੀਂ ਡਿਊਟੀ, ਤੈਨੂੰ ਡਿਊਟੀ ਚੌੜ ਦੀ ਆ, ਡਿਊਟੀ ਚੌੜ ਦੀ, ਸਾਡਾ ਪਰਲਾ ਪਾਸਾ।
ਅੱਛਾ, ਤੁਹਾਡੀ ਡਿਊਟੀ ਨਹੀਂ ਹੈਗੀ ਆ, ਫਿਰ ਤੁਸੀਂ ਕੀ ਕਰਨ ਆਏ ਹੋ ਫਿਰ ਇੱਥੇ?
ਫਿਰ ਮੈਂ ਤੈਨੂੰ ਰੁਕਣਾ ਨਹੀਂ, ਕੋਈ ਗੱਲਬਾਤ ਹੋਈ ਸਾਡੇ ਏਰੀਏ ਜੋਧੇ ਦਾ ਏਰੀਆ ਤਾਂ ਬਣਦਾ।
ਫਿਰ ਤੁਹਾਡਾ ਏਰੀਆ ਨਹੀਂ ਪੈਂਦਾ, ਤੁਹਾਡਾ ਏਰੀਆ ਨਹੀਂ ਪੈਂਦਾ।
ਹੈਲੋ ਸਰ।
ਸੀਪੀ ਸਾਹਿਬ, ਤੁਹਾਨੂੰ ਮੈਂ ਇੱਕ ਨਾਮ ਦੱਸਦਾ, ਨਾਮ ਹੈਗਾ ਵਾ ਸੁਲਖ ਰਾਜ, ਮੁਲਕ ਰਾਜ ਨਾਮ ਹੈ ਮੁਲਾਜ਼ਮ ਦਾ, ਪੀਸੀਆਰ ਮੁਲਾਜ਼ਮ ਹੈ ਮੁਲਕ ਰਾਜ।
ਚੱਲ ਜਾ ਪਰੇ।
ਤੁਹਾਨੂੰ ਉਹਨਾਂ ਦਾ ਪੀਸੀਆਰ ਦਾ ਨੰਬਰ ਵੀ ਦਿਖਾ ਦਾਂ, ਕਿੰਨਾ ਨੰਬਰ ਹੈ ਪੀਸੀਆਰ ਮੁਲਾਜ਼ਮ ਦਾ ਗੱਡੀ ਦਾ। ਇਹ ਤੁਹਾਨੂੰ ਦਿਖਾ ਰਿਹਾ ਤਰੇਹਠ ਨੰਬਰ ਪੀਸੀਆਰ ਮੁਲਾਜ਼ਮ ਆ, ਮੁਲਕ ਰਾਜ ਹੈ। ਸੀਪੀ ਸਾਹਿਬ, ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਮੁਲਕ ਰਾਜ ਨੂੰ ਬੋਲਣ ਦੀ ਲਿਆਕਤ ਤੱਕ ਨਹੀਂ ਹੈਗੀ। ਇਹ ਮੁਲਕ ਰਾਜ ਨੂੰ ਏਐਸਆਈ ਬਣਾ ਦਿੱਤਾ ਗਿਆ ਵਾ। ਇਹ ਏਐਸਆਈ ਇੰਨੇ ਤਕੜੇ ਏਐਸਆਈ ਨੇ, ਕਿਸੇ ਥਾਣੇ ਲੱਗੇ ਹੋਣ ਤਾਂ ਇਹਨਾਂ ਦਾ ਰੋਬ ਨਾ ਘਟਾਇਆ ਜਾਵੇ ਕਿ ਇੰਨੇ ਤਕੜੇ ਏਐਸਆਈ ਨੇ ਕਿ ਇਹਨਾਂ ਦਾ ਰੋਬ ਇਦਾਂ ਦਾ ਘਟਾਇਆ ਨਾ ਜਾਵੇ ਕਿ ਇਹ ਰੋਬ ਇੰਨਾ ਝਾੜਦੇ ਨੇ ਕਿ ਇਹਨਾਂ ਨੂੰ ਆਹ ਨਹੀਂ ਪਤਾ ਕਿ ਮੀਡੀਆ ਅਫਸਰ ਮੀਡੀਆ ਨਾਲ ਗੱਲ ਕਰ ਰਹੇ ਕਿ ਕਿਹਦੇ ਨਾਲ ਗੱਲ ਕਰ ਰਹੇ ਨੇ।
ਮੈਂ ਕਿਹਾ ਜਸਪਾਲ ਦਾ ਨੰਬਰ ਨਹੀਂ ਮਾੜਾ ਕੀ ਬਣਿਆ। ਮੈਂ ਕਿਹਾ ਜਸਪਾਲ ਦਾ ਨੰਬਰ
ਤਰੇਹਠ ਨੰਬਰ ਪੀਸੀਆਰ ਮੁਲਾਜ਼ਮ ਨੇ। ਇਹ ਬਾਈ ਦਾ ਇਹਨੂੰ ਸਟਾਰ ਲੱਗਣਾ ਚਾਹੀਦਾ ਸੀਗਾ, ਸਹੀ ਮਾਇਨੇ ਦੇ ਵਿੱਚ ਇਹਨੂੰ ਸਟਾਰ ਲੱਗਣਾ ਚਾਹੀਦਾ ਸੀਗਾ, ਜਿਹਦੀ ਵੇ ਆਫ ਟਾਕਿੰਗ ਬੜੀ ਸੋਹਣੀ ਆ ਤੇ ਸਰਬਜੀਤ ਨਾਮ ਹੈ।
ਆ ਲਿਖਾਈ ਨੰਬਰ, ਲਿਖੀ ਨੰਬਰ
ਸਟਾਰ ਜਿਹਦੇ ਕਾਬਿਲ ਅਫਸਰ ਜਿਹੜਾ ਹੋਵੇ ਉਹਦੇ ਸਟਾਰ ਲੱਗਣਾ ਚਾਹੀਦਾ, ਜਿਹੜਾ ਕਾਬਿਲ ਅਫਸਰ ਨਹੀਂ ਉਹਦੇ ਸਟਾਰ ਨਹੀਂ ਲੱਗਣਾ ਚਾਹੀਦਾ।
ਚੁਰਾਨਵੇਂ
ਇਸ ਕਰਕੇ ਦੱਸਿਆ ਜਾ ਰਿਹਾ ਕਿ ਇੱਕ ਲਿਆਕਤ ਬੋਲਣ ਦੀ, ਇੱਕ ਨਾ ਬੋਲਣ ਦੀ ਲਿਆਕਤ ਕਿੰਨਾ ਕੰਮ ਆਉਂਦੀ ਹੈ, ਇਹ ਤੁਹਾਨੂੰ ਦਿਖਾਇਆ ਜਾ ਰਿਹਾ।
ਛੇ ਸੌ ਚਾਲੀ ਚਾਲੀ।
ਇਸ ਕਰਕੇ ਕਿ ਇੱਕ ਰੈਂਕ ਤੇ ਇੱਕ ਬਿਨਾਂ ਰੈਂਕ ਦਾ ਮੁਲਾਜ਼ਮ ਇਹ ਦਿਖਾ ਸਕਦਾ ਕਿ ਇੱਕ ਬਿਨਾਂ ਰੈਂਕ ਦਾ ਮੁਲਾਜ਼ਮ ਕਿੰਨੀ ਕੁ ਐਜੂਕੇਟਿਡ ਗੱਲ ਕਰ ਸਕਦਾ ਵਾ, ਇੱਕ ਰੈਂਕ ਲੱਗਿਆ ਮੁਲਾਜ਼ਮ ਕਿੰਨੀ ਨੋਨ ਐਜੂਕੇਟਿਡ ਗੱਲ ਕਰ ਸਕਦਾ ਵਾ। ਇਹ ਤਾਂ ਤੁਸੀਂ ਖੁਦ ਸੁਣ ਵੀ ਰਹੇ ਹੋ, ਲੇਕਿਨ ਐਜੂਕੇਟਿਡ ਤੇ ਐਜੂਕੇਟਿਡ ਇਹਨੂੰ ਕਵਾਂਗੇ ਆਪਾਂ, ਨੋਨ ਐਜੂਕੇਟਿਡ ਉਹਨਾਂ ਨੂੰ ਕਵਾਂਗੇ, ਕਿਉਂਕਿ ਬਾ ਤਰੇਹਠ ਨੰਬਰ ਪੀਸੀਆਰ ਹੈ। ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ, ਤੁਹਾਨੂੰ ਇੱਧਰ ਦੇ ਮੁਲਾਜ਼ਮਾਂ ਨੂੰ ਜ਼ਰੂਰ ਆਪਾਂ ਹੱਲਾਸ਼ੇਰੀ ਇਸ ਕਰਕੇ ਦਿੰਦੇ ਹਾਂ ਕਿ ਇੱਧਰ ਦੇ ਮੁਲਾਜ਼ਮਾਂ ਦੀ ਵੇ ਆਫ ਟਾਕ ਬੜੀ ਸੋਹਣੀ ਹੁੰਦੀ ਹੈ ਤੇ ਉਹ ਗੱਲ ਵੀ ਬੜੇ ਤਰੀਕੇ ਨਾਲ ਕਰਦੇ ਨੇ। ਲੇਕਿਨ ਬੱਸ ਦੀ ਜਿਹੜੀ ਹੈ ਟੱਕਰ ਜਿਹੜੀ ਹੈ ਕਾਰ ਦੇ ਨਾਲ ਹੋਈ ਹੈ, ਲੇਕਿਨ ਡਰਾਈਵਰ ਦੀ ਵੀ ਤੁਸੀਂ ਗੱਲ ਸੁਣੀ, ਉਸ ਤੋਂ ਬਾਅਦ ਤੁਸੀਂ ਗੱਲ ਸੁਣੀ ਜੋ ਕਾਰ ਚਾਲਕ ਸੀ ਉਹਨਾਂ ਦੀ, ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੀ ਵੀ। ਦੇਖਦੇ ਹੁਣ ਕੀ ਮਾਮਲਾ ਦਰਜ ਹੁੰਦਾ ਹੈ। ਲੇਕਿਨ ਤੁਹਾਨੂੰ ਮੈਂ ਬੱਸ ਦਿਖਾ ਦੇਵਾਂ, ਬੱਸ ਕੰਡਕਟਰ ਸਾਈਡ ਤੇ ਲੱਗੀ ਹੈ ਤੇ ਉਹ ਡਰਾਈਵਰ ਸਾਈਡ ਤੇ ਲੱਗੀ ਹੈ ਤੇ ਕਾਰ ਕੰਡਕਟਰ ਸਾਈਡ ਤੇ ਲੱਗੀ ਹੈ।
ਸਾਡੀ ਗੱਡੀ ਤੇ ਕੰਡਕਟਰ ਸਾਈਡ ਵੱਜੀ ਆ।
ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਬੱਸ ਦੀ, ਜਿਹਨੇ ਸਵਾਰੀਆਂ ਦੇ ਚੱਕਰ ਦੇ ਵਿੱਚ ਇਹ ਬੱਸ ਜਿਹੜੀ ਹੈ ਡਰਾਈਵਰ ਸਾਈਡ ਤੇ ਜਿਹੜੀ ਹੈ ਕੱਟੀ, ਉਹ ਕੰਡਕਟਰ ਸਾਈਡ ਤੇ ਸੀਗਾ। ਬਾਈ ਬਾਈ ਕਿਹੜੀ ਸਾਈਡ ਤੇ ਜਾ ਰਿਹਾ ਸੀਗਾ?
ਭਾਈ ਆਪਣੀ ਮੈਂ ਭਾਜੀ ਉਹ ਸਾਈਡ ਤੇ ਜਾ ਰਿਹਾ ਹਾਂ, ਇਹਨੇ ਸਵਾਰੀਆਂ ਵਹਿੰਦੇ ਵਹਿੰਦੇ ਨੇ ਨਾ ਗੱਡੀ ਪਿੱਛੋਂ ਲੈ ਕੇ ਮਾਰੀ ਆ।
ਹਾਂ, ਤੁਹਾਡੀ ਕੰਡਕਟਰ ਸਾਈਡ ਤੋਂ ਲੱਗੀ ਗੱਡੀ ਸਾਈਡ ਟੋਕਰੀ।
ਸਾਡੀ ਗੱਡੀ ਕੰਡਕਟਰ ਸਾਈਡ ਤੋਂ ਲੱਗੀ ਆ, ਡਰਾਈਵਰ ਸਾਈਡ ਤੋਂ ਲੱਗੀ ਆ। ਮੈਂ ਆਪਣੀ ਲਾਈਨ 'ਚ ਜਾ ਰਿਹਾ ਹਾਂ ਹਾਲੇ ਇੰਡੀਕੇਟਰ ਦਿੰਦਾ ਹੋਇਆ ਤਾਂ ਵੀ
ਹੂੰ ਮਤਲਬ ਮਤਲਬ ਇਹਨਾਂ ਨੇ ਸਵਾਰੀ ਦੇ ਲਾਲਚ 'ਚ ਠੋਕਤਾ ਬੰਦਾ।
ਮੈਨੂੰ ਆਹ ਨਹੀਂ ਮੈਂ ਕਹਿ ਸਕਦਾ ਕਿ ਲਾਲਚ ਠੋਕਿਆ ਕਿੰਨਾ, ਇਹਨੇ ਬ੍ਰੇਕ ਨਹੀਂ ਮਾਰੀ। ਇਹ ਮੌਕੇ ਤੇ ਔਨ the spot break ਮਾਰਨ ਦੀ ਨੇ ਕੋਸ਼ਿਸ਼ ਕੀਤੀ ਹੈ ਨਾ, ਪੁੱਠੀ ਸਿੱਧੀ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਹੀ ਪਤਾ ਨਹੀਂ ਵੱਲ ਆ ਗਿਆ, ਮਾਸ ਪਾਟ ਗਿਆ ਕੀ ਆ, ਹੁਣ ਉਹਦਾ ਐਕਸਰੇ 'ਚ ਪਤਾ ਲੱਗੇਗਾ।
ਅੱਛਾ,
ਨਹੀਂ ਤਾਂ ਅੰਦਰ ਗੱਡੀ ਖੋਲ ਕੇ ਵੇਖ ਲਓ, ਅਗਰ ਮਾਸੀ ਜੀ ਨੇ ਝੀੜ ਗੱਡੀ ਤੇ ਆਈ ਹੋਏ ਤੇ ਲੱਤ ਟੁੱਟ ਗਈ ਗੱਡੀ 'ਚ ਬੈਠੇ ਦੀ।
ਹੂੰ ਉਹਦਾ ਸਵਾਲ ਪੁੱਛਿਆ, ਡਰਾਈਵਰ ਨੂੰ ਤਾਂ ਹਮੇਸ਼ਾ ਸਟੀਅਰਿੰਗ ਦੇ ਵਿੱਚ ਫਸ ਜਾਣਾ ਚਾਹੀਦਾ, ਟਾਕੀ ਤੋਂ ਬਾਹਰ ਕਿੱਦਾਂ ਡਿੱਗੀ ਆ?
ਟਾਕੀ ਚ ਬਾਹਰ ਨਹੀਂ ਡਿੱਗਾ, ਉਹਨੇ ਲਾਇਆ ਖੁਦ ਹੀ ਬੰਦਿਆਂ ਨੇ। ਉਹ ਝੂਠ ਬੋਲਣ ਦਾ ਮੈਂ ਟਾਕੀ ਤੋਂ ਬਾਹਰ ਡਿੱਗ ਗਿਆ।
ਮਤਲਬ ਨੁਕਸਾਨ ਨਾ ਭਰਨਾ ਪਵੇ।
ਹਾਂਜੀ ਹਾਂਜੀ, ਬਸ ਆਹੀ ਗੱਲ ਆ। ਥੋੜਾ ਗੱਡੀ ਡਰਾਈਵਰ ਆ, ਮਾਲਕ ਆਏਗਾ, ਮਾਲਕ ਗਾਲਾਂ ਕੱਢੇਗਾ, ਉਹਦੇ ਬਚਾਉਣ ਦੇ ਮਾਰੇ ਸ਼ਾਇਦ ਕੁਛ ਐਵੇਂ ਡਰਾਮੇ ਕਰਨ ਦੇ ਆ।
ਲੇਕਿਨ ਤੁਹਾਨੂੰ ਮੈਂ ਦਿਖਾ ਰਿਹਾ, ਜੋ ਕਾਰ ਚਾਲਕ ਹੈ ਉਹਨਾਂ ਦੀ ਸੁਣੀ, ਡਰਾਈਵਰ ਦੀ ਉਹਦੀ ਸੁਣੀ, ਕੰਡਕਟਰ ਦੀ ਉਹਦੀ ਸੁਣੀ, ਪੁਲਿਸ ਦੀ ਆਪਣੀ ਸੁਣੀ, ਲੇਕਿਨ ਇਹ ਤਸਵੀਰ ਦਿਖਾ ਰਿਹਾ, ਪੂਰੀ ਪਾਰੀ ਬੱਸ ਜਿਹੜੀ ਹੈ ਡਰਾਈਵਰ ਸਾਈਡ ਤੋਂ ਭੰਨੀ ਗਈ ਹੈ, ਇਹ ਪਿੱਛੋਂ ਨਹੀਂ ਭੰਨੀ ਗਈ, ਡਰਾਈਵਰ ਸਾਈਡ ਤੋਂ। ਲੇਕਿਨ Ludhiana ਸ਼ਹਿਰ ਦੇ ਵਿੱਚ ਬੇਕਾਬੂ ਬੱਸਾਂ ਵਾਲੇ ਇੰਨਾ ਆਤੰਕ ਮਚਾ ਕੇ ਬੈਠੇ ਹੋਏ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂਗਾ ਅੱਗੇ ਜਾਣਾ ਜਾ ਰਹੀਆਂ ਕਿ ਨਹੀਂ ਜਾ ਰਹੀਆਂ। ਉਹਨਾਂ ਨੂੰ ਸਿਰਫ ਪੰਜਾਹ ਰੁਪਏ ਦੀ ਸਵਾਰੀ ਚਾਹੀਦੀ ਹੈ, ਸਵਾਰੀ ਚੱਕੋ, ਬੰਦਾ ਮਰਦਾ ਮਰੇ, ਥੱਲੇ ਆਂਦਾ ਆਵੇ, ਗੱਡੀ ਭੰਦੀ ਹੈ ਭੰਨੀ ਜਾਵੇ, ਸਾਡਾ ਕੁਝ ਲੈਣਾ ਦੇਣਾ ਨਹੀਂਗਾ। ਹੁਣ ਦੇਖਦੇ ਆ ਟ੍ਰੈਫਿਕ ਦੇ ਏਡੀਸੀਪੀ ਮੈਡਮ ਭੂਰੇਵਾਲ ਮੈਮ ਇਹ ਤੇਜ਼ ਰਫ਼ਤਾਰ ਬੱਸਾਂ ਦੇ ਉੱਤੇ ਕੀ ਕਾਰਵਾਈ ਕਰਦੇ ਨੇ। Ludhiana ਕੈਮਰਾ ਮੈਂ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.